ਸਾਡੀ ਇੱਕੋ ਹੀ ਗੱਲ ਜੀ, ਸਾਡੀ ਛੁਟਕਾਰਾ ਦਵਾ ਦਿਓ ਇਹਨਾਂ ਤੋਂ। ਮੰਤਰੀ ਸਾਹਿਬ ਨੂੰ ਮਿਲਣ ਆਏ ਸੀ ਜੀ। ਇਹ ਪੂਰਾ ਲੁਧਿਆਣਾ ਪੂਰਾ ਲੁਧਿਆਣਾ ਤਰਾਏ ਤਰਾਏ ਕਰ ਰਿਹਾ ਇਸ ਟਾਈਮ, ਔਰ ਇੱਥੇ ਕਿਸੇ ਨੂੰ ਕੋਈ ਕੋਈ ਫਰਕ ਨਹੀਂ ਇਹਨਾਂ ਨੂੰ।
ਸਾਰੇ ਪਰੇਸ਼ਾਨ ਆ ਜੀ ਸਾਰੀ।
ਸਾਡੇ ਗੱਡੀਆਂ ਦੇ ਟੈਕਸ ਆਨਲਾਈਨ, ਉਹਦੀ ਅਪਰੂਵਲ ਪੈਂਡਿੰਗ, ਗੱਡੀ ਟਰਾਂਸਫਰ ਕਰਾਈ, ਉਹਦੀ ਅਪਰੂਵਲ ਪੈਂਡਿੰਗ, ਪਰਮਿਟ ਦੀ ਫੀਸ ਭਰੀ, ਪਰਮਿਟ ਦੀ ਅਪਰੂਵਲ ਪੈਂਡਿੰਗ, ਕੋਈ ਗੱਡੀ ਪੁਰਾਣੀਆਂ ਐਚ ਆਰ ਐਸ ਪੀ ਦੀਆਂ ਪਲੇਟਾਂ ਲੱਗਦੀਆਂ ਪਈਆਂ ਨੇ ਹਾਈ ਸਿਕਿਉਰਿਟੀ, ਉਹਦੀ ਫੀਸ, ਗੱਡੀ ਆਪਣੇ ਆਪਣੇ ਆਨਲਾਈਨ ਕਰਾਉਣੀ ਆ, ਉਹਦੀ ਕੋਈ ਆਪਣੇ ਅਪਰੂਵਲ ਪੈਂਡਿੰਗ। ਉਹ ਕੋਈ ਕੰਮ ਕੋਈ ਕੰਮ ਤਾਂ ਕਰ ਲਓ, ਅਸੀਂ ਪੈਸੇ ਦੇਣੇ ਆ ਸਰਕਾਰ ਨੂੰ, ਕੋਈ ਰੈਵਨਿਊ ਹੀ ਦੇਵਾਂਗੇ ਸਰਕਾਰ ਨੂੰ।
ਤੁਸੀਂ ਪਹਿਲਾਂ ਵੀ ਧਰਨੇ ਲਾਏ ਨੇ, ਕੋਈ ਹੱਲ ਨਹੀਂ ਬਣਿਆ ਮੈਡਮ।
ਕੋਈ ਹੱਲ ਨਹੀਂ, ਸਗੋਂ ਖੁੰਦਕ ਪੈ ਗਈ ਜੀ, ਦੁਸ਼ਮਣੀ ਪੈ ਗਈ, ਕਹਿੰਦੇ ਪਰਚੇ ਦੇਵਾਂਗੇ ਤੁਹਾਡੇ ਦੇ ਅੰਦਰ ਕਰਾਵਾਂਗੇ।
ਕੌਣ ਤੁਹਾਨੂੰ ਕਿਹਨੇ ਕਹੀ ਗੱਲ ਇਹ ਪਰਚੇ ਦੇ ਦਾਂਗੇ? ਕੌਣ ਕਹਿੰਦਾ ਜੀ?
ਮੈਡਮ ਨੇ ਸੁਨੇਹਾ ਲਾਇਆ ਦੋ ਵਾਰੀ, ਆਓ ਤੁਸੀਂ ਇੱਥੇ ਬੈਠੋ ਸੀ, ਇੱਕ ਵਾਰੀ ਦੁਬਾਰਾ ਤੁਹਾਡੇ ਤੇ ਪਰਚੇ ਦਵਾਵਾਂਗੇ।
ਅੱਛਾ ਜੀ, ਕੀ ਮੈਡਮ ਹੁਣ ਹੁਣ ਮੰਤਰੀ ਸਾਹਿਬ ਨੂੰ ਮਿਲੇ ਤੁਸੀਂ? ਕੋਈ ਗੱਲ ਹੋਈ?
ਨਹੀਂ, ਉਹ ਮਿਲਣ, ਉਹ ਕਹਿੰਦੇ ਵੀ ਹੁਣ ਬੱਗਾ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਚਾਰ ਵਜੇ ਮੈਂ ਆ ਰਿਹਾ ਵਾਂ, ਤੁਹਾਡੇ ਜਿਹੜੇ ਵੀ ਮਸਲੇ ਆ ਤੁਹਾਡੇ ਹੱਲ ਕਰਾਂਗੇ।
ਲੱਗਦਾ ਹੁਣ ਹੱਲ ਹੋਣਗੇ? ਕਿਉਂਕਿ ਪਹਿਲਾਂ ਤਾਂ ਹੋਏ ਨਹੀਂ ਜੀ।
ਦੇਖਦੇ ਜੀ, ਸਾਡੇ ਤਾਂ ਆਸ਼ਵਾਸਨ ਦਿੱਤਾ, ਅਸੀਂ ਕੋਸ਼ਿਸ਼ ਕਰਾਂਗੇ ਇੱਕ ਵਾਰੀ, ਹੋ ਸਕਦਾ ਉਹਨਾਂ ਦੇ ਐਂਡ ਤੇ ਸਾਡਾ ਮਸਲਾ ਹੱਲ ਹੋ ਜਾਵੇ, ਬੱਗਾ ਸਾਹਿਬ ਕਰਾ ਦੇਣ।
ਪਹਿਲਾਂ ਕੁਲਵੰਤ ਸਿੱਧੂ ਵੀ ਆਏ ਸੀ, ਉਹ ਵੀ।
ਬਿਲਕੁਲ ਜੀ, ਉਹ ਤਾਂ ਫੋਨ ਹੀ ਨਹੀਂ ਚੱਕਿਆ ਸੀ
ਠੀਕ ਹੈ ਜੀ। ਇੱਕ ਮਿੰਟ
ਸਰ
ਆਰਟੀਓ ਨੇ।
ਖੜੇ, ਇੱਕ ਮਿੰਟ ਖੜ ਜਾਓ, ਖੜ ਜਾਓ।
ਮੈਂ ਦੋ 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 ਗੱਡੀਆਂ ਦੀ ਮੈਡਮ ਜਦ ਵੀ ਅਸੀਂ ਆਉਨੇ ਆ ਮੈਡਮ ਜੀ ਇਹੀ ਸਰ ਆਰਟੀਓ ਦਫ਼ਤਰ ਲੁਧਿਆਣਾ ਮੈਡਮ ਜੀ, ਆਰਟੀਓ ਸਾਹਿਬ ਨੇ ਇਹਨਾਂ ਨੂੰ ਅਸੀਂ ਰਿਕਵੈਸਟ ਕਰਨੀ ਆ, ਇਹਨਾਂ ਦੀ ਆਈਡੀ ਚੋਂ ਹੋਣੀ ਆ, ਇਹਨਾਂ ਦੀ ਆਈਡੀ ਚੋਂ ਨਹੀਂ ਕਰ ਰਹੇ ਜਦੋਂ ਵੀ।
ਨਹੀਂ, ਕਿੱਥੇ ਆਨੇ ਹੋ? ਕੀ ਕੀ ਕੰਮ ਤੁਹਾਡਾ? ਕੀ ਨਹੀਂ ਕਰਦੇ ਜੀ?
ਹਾਂਜੀ, ਇਹ ਇੰਪਰੂਵ ਇੰਪਰੂਵਲ ਕਰਾਉਣਾ ਜੀ ਅਸੀਂ।
ਕੀ ਕਰਾਉਣਾ ਤੁਸੀਂ? ਕੀ ਕੰਮ ਆ? ਕਿੰਨੀਆਂ ਗੱਡੀਆਂ ਜੀ ਤੁਹਾਡੀ?
ਮੇਰੇ ਕੋਲ ਦੋ ਗੱਡੀਆਂ ਨੇ ਜੀ। ਆ ਦੇਖੋ, ਮੇਰੇ ਮੈਂ ਲਿਖਤੀ ਸ਼ਿਕਾਇਤ ਆ ਬੱਗਾ ਸਾਹਿਬ ਨੂੰ ਦੇਣ ਲੱਗਿਆ ਸੀ, ਉਹਨਾਂ ਨੇ ਕਹਿਤਾ ਕਿ ਚਾਰ ਵਜੇ ਤੁਸੀਂ ਆ ਜਾਓ, ਅਸੀਂ ਕਰਾ ਦਿੰਦੇ ਆ।
ਕੋਈ ਸੁਣਵਾਈ ਨਹੀਂ ਹੁੰਦੀ ਵੀ?
ਨਹੀਂ ਹੋ ਰਹੀ ਜੀ, ਮੈਨੂੰ ਵੀਹ ਦਿਨ ਹੋ ਗਏ ਜੀ ਗੇੜੇ ਮਾਰਦੇ ਨੂੰ।
ਕਿੰਨੇ ਦਿਨ ਹੋ ਗਏ ਗੇੜੇ ਮਾਰਦੇ? ਮੈਡਮ ਕੀ ਕਹਿੰਦੇ ਤੁਹਾਨੂੰ?
ਮੈਡਮ ਕਹਿੰਦੇ ਜੀ ਜਦ ਵੀ ਆਉਨੇ ਆ ਅਸੀਂ ਕਹਿੰਦੇ ਜੀ ਲਿਖ ਕੇ ਦੇ ਦਿਓ, ਅਸੀਂ ਲਿਖ ਲਿਖ ਕੇ ਹੰਭ ਗਏ, ਅਸੀਂ ਥੱਕ ਗਏ।
ਹੁਣ ਨਹੀਂ ਦਿੰਦੇ। ਹੁਣ ਅੱਜ ਕੀ ਮੰਤਰੀ ਸਾਹਿਬ ਨੂੰ ਮਿਲਣਾ ਹੀ ਧਰਨਾ ਲਾਉਣ ਲੱਗੇ?
ਨਹੀਂ ਮਿਲਣ ਆਏ ਸੀਗੇ ਜੀ, ਧਰਨਾ ਲਾਉਣ ਆਏ ਸੀ ਅਸੀਂ। ਅਸੀਂ ਧਰਨਾ ਵੀ ਲਾਵਾਂਗੇ, ਅਸੀਂ ਸਭ ਕੁਝ ਕਰਾਂਗੇ। ਜੇ ਇਹਨਾਂ ਨੇ ਨਹੀਂ ਸਾਡੀ ਸੁਣਵਾਈ ਕਰਨੀ, ਅਸੀਂ ਧਰਨੇ ਲਾਵਾਂਗੇ।
ਮੰਤਰੀ ਸਾਹਿਬ ਨੂੰ ਮਿਲੇ?
ਹਾਂਜੀ।
ਆਹ ਦੇਖ ਆਹ ਦੇਖੋ ਜੀ, ਮੇਰੀ ਨਵੀਂ ਗੱਡੀ ਜਿਹੜੀ ਆਰਸੀ ਅਪਲਾਈ ਕੀਤੀ ਹੈ ਮੈਂ ਆਪਣੀ,
ਬਿਲਕੁਲ ਨਹੀਂ, ਮਿਲ ਕੇ ਆਇਆ ਜੀ, ਹੁਣ ਹੁਣ ਮਿਲ ਕੇ ਆਇਆ, ਉਹਨਾਂ ਨੇ ਕਿਹਾ ਮੰਤਰੀ ਸਾਹਿਬ ਨੇ ਕਿ ਚਾਰ ਵਜੇ ਆ ਜਾਓ ਜੀ, ਤੁਹਾਡਾ ਕੰਮ ਹੋ ਜਾਊਗਾ।
ਉਹ ਯਾਰ ਪਿੱਛੇ ਦਾ ਕਰ,
ਮੇਰੀ ਮੇਰੀ ਜਿਹੜੀ ਨਵੀਂ ਗੱਡੀ ਦੀ ਆਰਸੀ ਅਪਲਾਈ ਕੀਤੀ ਆ, ਆ
ਹਾਂਜੀ।
ਇੱਧਰ ਕਰੋ ਫੋਨ ਦਿਖਾਇਓ।
ਉਹਦਾ ਜੀਪੀਐਸ ਲੱਗਿਆ ਆ, ਡੇ ਬਾਈ ਡੇ ਕਿੰਨੇ ਕਿਲੋਮੀਟਰ ਚੱਲੀ ਆ, ਕੀ ਹੈ। ਔਰ ਵੀਹ ਤਰੀਕ ਨੂੰ ਇਹ ਰਿਵਰਟ ਮਾਰਤੀ, ਆਬਜੈਕਸ਼ਨ ਕੀ ਲਾਇਆ ਗਿਆ ਵੀ ਤੁਹਾਡੇ ਜੀਪੀਐਸ ਨਹੀਂ ਲੱਗਿਆ। ਮੇਰੀ ਗੱਡੀ ਦੇ ਵਿੱਚ ਦੋ ਜੀਪੀਐਸ ਲੱਗਿਆ, ਇੱਕ ਜਿਹੜੀ ਕੰਪਨੀ ਦਿੰਦੀ ਆ ਔਰ ਇੱਕ ਮੈਂ ਆਪਣਾ ਲਵਾਇਆ ਵਾ ਜਿਹੜਾ ਪੇਰੈਂਟਸ ਨੂੰ ਦਿੰਦੇ ਸੀ ਬੱਚੇ ਵਾਲਿਆਂ ਨੂੰ। ਪਰ ਰਿਵਰਟ ਮਾਰਦਾ ਸਿਰਫ ਖੁੰਦਕ ਦੇ ਪਿੱਛੇ ਵੀ ਇਹ ਸੀ ਧਰਨੇ ਕਿਉਂ ਲਾਇਆ।
ਇਹ ਸਾਰੀ ਖੁੰਦਕ ਚੱਲਦੀ ਵੀ।
ਬਿਲਕੁਲ ਅੱਜ ਆਪਣੇ ਮੰਤਰੀ ਸਾਹਿਬ ਆਏ ਹੋਏ ਆ ਸਾਨੂੰ ਤਾਂ।
ਨਹੀਂ, ਅੱਜ ਕਿਹਨੂੰ ਮਿਲਣ ਆਏ ਸੀ?
ਕੋਈ ਗੱਲਬਾਤ ਨਹੀਂ ਹੋਈ ਜੀ। ਕੁਝ ਟਰਾਂਸਪੋਰਟਰ ਨੂੰ ਜਾਂ ਕੁਝ ਹੋਰ ਬੰਦੇ ਨੇ ਜਿਹਨੂੰ ਕੋਈ ਦਿੱਕਤ ਹੈ, ਉਹ ਅਸੀਂ ਗੱਲ ਕਰ ਲਈ ਹੈ। ਮੈਂ ਚਾਰ ਵਜੇ ਬੈਠੂੰਗਾ ਨਾਲ, ਮੈਮ ਦੇ ਨਾਲ ਬੈਠਾਂਗਾ। ਜਿਹੜੀਆਂ ਜੈਨੂਅਨ ਦੀਆਂ ਗੱਲਾਂ ਨੇ ਉਹ ਹੱਲ ਕਰਵਾ ਦਿਆਂਗੇ, ਕੋਈ ਐਸੀ ਗੱਲ ਨਹੀਂ ਹੈ। ਸਰਕਾਰ ਬਿਲਕੁਲ ਇਹਨਾਂ ਦੇ ਨਾਲ ਖੜੀ ਹੈ, ਕਿ ਇਹਨਾਂ ਤੋਂ ਬਾਹਰ ਨਹੀਂ ਹੈ। ਧਰਨਿਆਂ ਤੇ ਕੋਈ ਹੱਲ ਨਹੀਂ ਹੈ, ਅਸੀਂ ਬੈਠ ਕੇ ਹੱਲ ਕਰਾਂਗੇ। ਮੇਰੇ ਹੁਣ ਇੱਕ ਧਿਆਨ 'ਚ ਲਿਆਂਦਾ ਉਹਨਾਂ ਨੇ, ਅਸੀਂ ਦੋ ਚਾਰ ਪੰਜ ਮਿੰਟ ਬੈਠ ਕੇ ਮੈਮ ਨਾਲ ਮੈਂ ਗੱਲ ਕਰ ਲੈਣੀ, ਡਿਸਕਸ਼ਨ ਕਰਦਾ। ਜੋ ਇਹਨੇ ਦਿੱਕਤਾਂ ਨੇ, ਮੈਂ ਚਾਰ ਵਜੇ ਟਾਈਮ ਦੇ ਦਿੱਤਾ ਉਹਨਾਂ ਨੂੰ, ਚਾਰ ਵਜੇ ਇਹਨਾਂ ਦਾ ਬੈਠ ਕੇ ਆਪਾਂ ਹੱਲ ਕਰ ਲਾਂਗੇ।
ਸਰ, ਦੋ ਤਿੰਨ ਵਾਰੀ ਇਹ ਧਰਨੇ ਇੱਥੇ ਲਗਾ ਚੁੱਕੇ, ਗੋਗੀ ਜੀ ਵੀ ਆ ਗਏ।
ਸਰ, ਵਿੱਚੋਂ ਵਿੱਚੋਂ ਸਟੋਰੀਆਂ ਹੋਰ ਨਿਕਲਦੀਆਂ ਜੀ, ਸਾਹਮਣੇ ਆਣਗੀਆਂ, ਤੁਸੀਂ ਵੀ ਦੇਖੋਗੇ। ਅਸੀਂ ਬਿਲਕੁਲ ਕਿਸੇ ਦਾ ਕੰਮ ਨਹੀਂ ਰੋਕਣਾ, ਨਹੀਂ ਰੋਕਣ ਦੇਣਾ, ਨਹੀਂ ਰੁਕਣਾ। ਮੈਮ ਸੁਣ ਰਹੇ ਆ, ਮੈਮ ਦੇ ਸਾਹਮਣੇ ਗੱਲ ਕਰ ਰਹੇ ਆ। ਜਿਹੜੇ ਜੈਨੂਅਨ ਪਰਸਨ ਨੇ ਉਹਨਾਂ ਦਾ ਦੋ ਸੌ ਨਹੀਂ ਪੰਜ ਸੌ ਇੱਕ ਪਰਸੈਂਟ ਕੰਮ ਹੋਏਗਾ। ਮੈਂ ਚਾਰ ਵਜੇ ਆਪ ਖੁਦ ਮੈਮ ਕੋਲ ਬੈਠਾਂਗਾ ਆਗੇ।
ਠੀਕ ਹੈ ਸਰ।
ਹਾਂਜੀ ਹਾਂਜੀ ਮੈਡਮ।
ਮੈਡਮ, ਮੈਡਮ,
ਜਿਵੇਂ ਸਰ ਨੇ ਕਿਹਾ ਹੈਗਾ, ਸਾਰਾ ਕੰਮ ਆਨਲਾਈਨ ਔਰ ਟਰਾਂਸਪੇਰੈਂਟ ਹੈਗਾ। ਵਿਦ ਇਨ ਟਾਈਮ ਫਰੇਮ ਅਸੀਂ ਅਪਰੂਵਲਸ ਕਰ ਰਹੇ ਹਾਂ ਤੇ ਜੇਕਰ ਕੋਈ ਵੀ ਇਸ਼ੂ ਹੈਗਾ, ਕਿਤੇ ਵੀ ਕੋਈ ਡਿਲੇ ਹੈਗਾ, ਤਾਂ ਉਸ ਨੂੰ ਵੀ ਦੇਖ ਲਿਆ ਜਾਏਗਾ।
ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਆ ਮੈਂ ਇੱਕ ਐਪਲੀਕੇਸ਼ਨ ਦੇਣੀ ਹੈ ਜੀ। RTA ਮੈਡਮ ਕਿਸੇ ਦਾ ਕੰਮ ਨਹੀਂ ਕਰਦੇ ਜੀ,
ਵਿਦ ਇਨ ਅ ਵੀਕ ਆਪਾਂ ਪੈਂਡੈਂਸੀ ਜਿਹੜੀ ਹੈਗੀ ਆ ਕਲੀਅਰ ਕਰ ਰਹੇ ਹਾਂ।
ਪਰੇਸ਼ਾਨ ਨੇ ਜੀ।
ਡਰਾਈਵਿੰਗ ਲਾਇਸੈਂਸ ਦੀ ਆਈਡੀ ਬਿਲਕੁਲ ਖਾਲੀ ਹੈਗੀ ਆ, ਫਿਟਨੈਸ ਦੀ ਬਿਲਕੁਲ ਖਾਲੀ ਹੈਗੀ ਆ। ਜਿਹੜੇ ਡਿਫਰੈਂਸ ਖੜੇ ਨੇ, ਸਿਰਫ ਉਹ ਸੱਤ ਸੌ ਅੱਠ ਸੌ ਫਾਈਲਾਂ ਪੈਂਡਿੰਗ ਨੇ। ਜਿਵੇਂ ਜਿਵੇਂ ਡਿਫਰੈਂਸ ਜਮ੍ਹਾਂ ਕਰਾ ਰਹੇ ਨੇ, ਕੱਢੀ ਜਾ ਰਹੇ ਆ।
ਸਰ ਜੀ, ਵੀਹ ਦਿਨ ਤੋਂ ਗੇੜੇ ਮਾਰਦਾ ਮੈਂ, ਕੋਈ ਨਹੀਂ ਹੋਇਆ ਪੁੱਛਦਾ।
ਮੈਡਮ, ਜਿਹੜੀ ਫਿਟਨੈਸ ਸੀ ਜਿਹੜੇ ਉੱਥੇ ਜਲੰਧਰ ਵਿੱਚ ਜਾ ਕੇ ਉੱਥੇ ਕੋਈ ਆਫਿਸ ਨਹੀਂ ਬਣਿਆ ਹੋਇਆ।
ਇਹ ਗੱਡੀ ਤੁਹਾਡੀ ਆਪਣੀ ਹੈ?
ਹਾਂਜੀ ਹਾਂਜੀ ਸਰ।
ਆਫਿਸ ਵਾਸਤੇ ਅਸੀਂ ਲਿਖਿਆ ਹੋਇਆ ਉੱਪਰ, ਉਹ
ਤੁਸੀਂ ਚਾਰ ਵਜੇ ਤੇ ਮਿਲੋ।
ਵੀਹ ਦਿਨ ਤੋਂ ਮੈਂ ਗੇੜੇ ਮਾਰਦਾ ਜੀ।
ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਇਵੇਂ ਹੀ ਫਿਟਨੈਸ ਬਾਹਰ ਹੀ ਹੋ ਰਹੀ ਹੈਗੀ ਆ, ਕੋਈ ਆਫਿਸ ਨਹੀਂ ਹੋਏਗਾ।
ਤੁਸੀਂ ਚਾਰ ਚਾਰ ਵਜੇ ਮੈਨੂੰ ਮਿਲੋ, ਚਾਰ ਵਜੇ ਇਹਨਾਂ ਦੇ ਆਫਿਸ ਮੈਂ ਆਉਂਗਾ।
ਈਵਨ ਤੁਸੀਂ ਲਾਇਸੈਂਸ, ਈਵਨ ਤੁਸੀਂ ਟਰੈਕ ਤੇ ਜਾ ਕੇ ਦੇਖ ਸਕਦੇ ਹੋ ਕਿ ਟਰੈਕ ਦੇ ਉੱਤੇ ਇੱਕ ਹੀ ਕਾਊਂਟਰ ਹੁੰਦਾ ਸੀ ਫੋਟੋ ਦਾ, ਹੁਣ ਦੋ ਫੋਟੋ ਦੇ ਕਾਊਂਟਰ ਨੇ, ਦੋ ਸਕਰੂਟਨੀ ਦੇ ਕਾਊਂਟਰ ਨੇ। ਲਾਈਨਾਂ ਵੀ ਲੰਬੀਆਂ ਨਹੀਂ ਹੁੰਦੀਆਂ ਹੁਣ।
ਮੈਡਮ, ਇਹ ਜਿਹੜੇ ਜਿਹੜੇ ਹੁਣ ਵੀ ਆਏ ਸੀ, ਪਹਿਲਾਂ ਵੀ ਇਹਨਾਂ ਨੇ ਧਰਨੇ ਲਾਏ ਸੀ, ਇਹ ਏਜੰਟ ਨੇ, ਕੌਣ ਨੇ ਜੀ ਇਹ?
ਸਿਰਫ ਰਿੰਪੀ ਔਰ ਜੋਲੀ, ਬਸ ਇਹੀ ਤੁਸੀਂ ਇੱਕ ਦੋ ਬੰਦੇ ਤੁਸੀਂ ਦੇਖ ਸਕਦੇ ਹੋ, ਹਮੇਸ਼ਾ ਇਹੀ ਬੈਠਦੇ ਨੇ। ਕਿਉਂ ਇਹੀ ਬੈਠਦੇ ਨੇ, ਤੁਸੀਂ ਇਹਨਾਂ ਨੂੰ ਹੀ ਪੁੱਛ ਸਕਦੇ ਹੋ।
ਇਹ ਮੈਡਮ ਏਜੰਟ ਨੇ ਜੀ ਇਹ?
ਨਹੀਂ, I do not know. ਮੇਰੇ ਲਈ ਕੋਈ ਵੀ ਬੰਦਾ ਆਂਦਾ, ਮੈਂ ਉਸ ਨੂੰ, ਮੈਂ ਇਹ ਕਿਹਾ ਹੀ ਨਹੀਂ।
ਮੈਡਮ, ਇਹ ਕਹਿੰਦੇ ਕਿ ਧਰਨਾ ਤੁਹਾਨੂੰ ਲਾਉਣ ਦੀ ਕੋਸ਼ਿਸ਼ ਕੀਤੀ ਗਈ।
ਕੋਈ ਵੀ ਬੰਦਾ ਆਂਦਾ ਹੈ, ਉਸ ਨੂੰ ਮੈਂ ਐਜ਼ ਨਾਰਮਲ ਪਬਲਿਕ ਡੀਲ ਕਰਦੀ ਹਾਂ। ਕੋਈ ਵੀ ਬੰਦਾ ਆਂਦਾ ਹੈ, ਉਹ
ਮੀਡੀਆ ਦੇ ਉੱਤੇ ਤੁਸੀਂ ਕਹਿ ਰਹੇ ਸਾਨੂੰ ਏਜੰਟ ਦੱਸ ਰਹੇ ਹੋ, ਕਿਉਂ ਦੱਸ ਰਹੇ ਹੋ ਸਾਨੂੰ ਏਜੰਟ?
ਮੈਂ ਨਹੀਂ ਕਹਿ ਰਹੀ ਹੈਗੀ, ਮੈਂ ਇਹ ਕਹਿ ਰਹੀ ਹਾਂ ਕਿ ਕੋਈ ਵੀ ਬੰਦਾ
ਮੇਰੀਆਂ ਬਾਰਾਂ ਗੱਡੀਆਂ ਮੇਰੇ ਨਾਂ ਤੇ, ਸਕੂਲ ਬੱਸਾਂ, ਤੁਸੀਂ ਮੈਨੂੰ ਏਜੰਟ ਦੱਸ ਰਹੇ ਹੋ।
ਮੈਮ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਬਸ ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ।
ਕੋਈ ਵੀ ਬੰਦਾ ਜਿਹੜਾ ਆਂਦਾ ਹੈ, ਉਹ as a normal public person ਹੁੰਦਾ ਹੈ ਮੇਰੇ ਲਈ,
ਦੋਸਤ, ਦੋਸਤ, ਦੋਸਤ,
ਮੈਡਮ, ਇਹਨਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਪਰਚੇ ਦੀ ਵੀ ਕਿਹਾ।
ਵਿਦਆਊਟ ਐਨੀ ਬਾਇਸ। ਕਿਸੇ ਵੀ ਤਰ੍ਹਾਂ ਦੀ ਡਿਸਕ੍ਰਿਮੀਨੇਸ਼ਨ ਨਹੀਂ ਹੁੰਦੀ। ਜਿਹੜਾ ਵੀ ਬੰਦਾ ਆ ਰਿਹਾ, ਉਹਦਾ ਜੈਨੂਇਨ ਕੰਮ ਜ਼ਰੂਰ ਕੀਤਾ ਜਾਂਦਾ ਹੈ।
ਉਹ ਮੈਡਮ ਜੀ, ਤੁਸੀਂ ਤਾਂ ਮਿਲਣ ਵੀ ਨਹੀਂ ਦਿੰਦੇ, ਬਾਹਰੋਂ ਸ਼ੁਰੂ ਹੋ ਜਾਂਦੇ।
ਮੈਂ ਕਿਸੇ ਏਜੰਟ ਨੂੰ ਨਹੀਂ ਜਾਣਦੀ, ਮੈਂ ਕਿਸੇ ਏਜੰਟ ਨੂੰ ਨਹੀਂ ਜਾਣਦੀ, because ਸਾਡੇ ਕੋਲ ਪਬਲਿਕ ਪਰਸਨ ਆਂਦਾ ਹੈ, ਉਹਦਾ ਜੋ ਨਾਮ ਹੁੰਦਾ ਹੈ ਐਪਲੀਕੈਂਟ। ਮੰਨ ਲਓ ਕਿ ਅਮਨਦੀਪ ਸਿੰਘ ਪਬਲਿਕ ਪਰਸਨ ਹੈ, ਉਹ ਆਪਣਾ ਕੰਮ ਲੈ ਕੇ ਆਇਆ ਤਾਂ ਮੈਂ ਉਹਦਾ ਕੰਮ ਕਰੂੰਗੀ, ਚਾਹੇ ਉਹ ਕੋਈ ਵੀ ਹੋਏ। ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਤੁਸੀਂ ਮੇਰੀ ਆਈਡੀ ਦੇਖ ਸਕਦੇ ਹੋ ਉਸ ਤੋਂ।
ਛੇ ਹਜ਼ਾਰ ਅਪਰੂਵਲ ਤੁਸੀਂ ਆਪ ਮੰਨਿਓ ਜੀ ਹੁਣ ਪੈਂਡਿੰਗ ਆ ਤੁਹਾਡੇ ਆਈਡੀ 'ਚ।
ਬਿਲਕੁਲ ਜੀ, ਕਿਸ ਕਿਸੇ ਟਾਈਮ ਤੇ ਕਿਸੇ ਟਾਈਮ ਤੇ ਸਰ ਤੇਈ ਹਜ਼ਾਰ ਫਾਈਲਾਂ ਪੈਂਡਿੰਗ ਸੀਗੀਆਂ, ਜਿਸ ਨੂੰ ਇੱਥੇ ਚਾਰ ਮਹੀਨੇ ਦੇ ਵਿੱਚ ਮੈਂ ਛੇ ਹਜ਼ਾਰ ਤੇ ਲੈ ਕੇ ਆਈ ਹਾਂ।
ਤੁਸੀਂ ਰਿਵਰਟ ਮਾਰਤੇ ਜੀ ਬਗੈਰ ਮਤਲਬ ਤੋਂ, ਜਿਹੜੀਆਂ ਤੁਸੀਂ ਛੇ ਹਜ਼ਾਰ ਰਿਵਰਟ ਮਾਰਤੀ ਉਹਦਾ ਵੀ ਦੱਸੋ ਜੀ। ਸ਼ੌਕ ਹੈ ਜੀ ਗਰਮੀ 'ਚ ਖੜਨ ਦਾ?
ਰਿਲੈਕਸ ਯਾਰ, ਰਿਲੈਕਸ, ਰਿਲੈਕਸ। ਸਾਰਾ ਕਰਾਂਗੇ, ਸਾਰਾ ਕਰ ਦਿੰਦੇ ਹਾਂ, ਕੋਈ ਗੱਲ ਨਹੀਂ, ਰਿਲੈਕਸ।